ਇਹਦੇ 'ਚ ਵੀ ਪਾ ਦਾਂਗੇ ਆਪਾਂ ਫੋਟੋ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਅ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਅੱਜ ਅਸੀਂ ਅ, ਥਾਣਾ ਪੁਰਾਣਾ ਸ਼ਾਲਾ 'ਚ ਪੁੱਜੇ ਹਾਂ, ਜਿੱਥੇ ਨਵੇਂ ਐਸਐਚਓ ਜੋ ਮੋਹਨ ਲਾਲ ਜੀ ਨੇ, ਸਬ ਇੰਸਪੈਕਟਰ, ਉਹਨਾਂ ਵੱਲੋਂ ਥਾਣੇ ਦਾ ਜਿਹੜਾ ਚਾਰਜ ਸੰਭਾਲਿਆ ਤੇ ਜੋ ਪਹਿਲੇ ਐਸਐਚਓ ਨੇ ਅ, ਮੈਡਮ ਕਰਿਸ਼ਮਾ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇੱਥੋਂ ਜਿਹੜੀ ਆ ਤਬਾਦਲਾ ਹੋ ਚੁੱਕਾ ਤੇ ਉਸ ਤੋਂ ਬਾਅਦ ਜਿਹੜੀਆਂ ਸੇਵਾਵਾਂ ਨੇ ਅ, ਮੋਹਨ ਲਾਲ ਜੀ ਇਹਨਾਂ ਨੇ ਸੰਭਾਲੀਆਂ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਅ, ਸਮਾਜ ਦੇ ਵਿੱਚ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਅ, ਚੋਰੀਆਂ, ਡਕੈਤੀਆਂ ਜਾਂ ਚਾਈਨਾ ਡੋਰ ਨੂੰ ਲੈ ਕੇ ਜਾਂ ਖਾਸ ਕਰਕੇ ਅ, ਅ, ਸਾਡੇ ਇਲਾਕੇ ਦੇ ਵਿੱਚ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਨਾਲ ਲੱਗਦੇ ਜਿਵੇਂ ਦਰਿਆ ਬਿਆਸ ਤੁੱਸੀ ਬੰਨ੍ਹ ਦੇ ਉੱਪਰ ਕਿਤੇ ਨਾ ਕਿਤੇ ਮਾਈਨਿੰਗ ਦੇ ਸਵਾਲ ਵੀ ਉੱਠਦੇ ਆ ਤੇ ਮਾਈਨਿੰਗ ਚੱਲਦੀ ਵੀ ਆ, ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ, ਉਹ 'ਤੇ ਸਵਾਲ ਕਰਾਂਗੇ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਤੁਸੀਂ ਅੱਜ ਇੱਥੇ ਅ, ਚਾਰਜ ਸੰਭਾਲਿਆ, ਸਭ ਤੋਂ ਪਹਿਲਾਂ ਨਿਰਲੇਪ ਟੀਵੀ ਵੱਲੋਂ ਤੁਹਾਨੂੰ ਜਿਹੜੀਆਂ ਵਧਾਈਆਂ ਨੇ ਇਲਾਕੇ 'ਚ ਆਉਣ ਤੇ।
ਤੁਹਾਨੂੰ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ।
ਹਾਂ। ਅ, ਸੋ ਵੱਡੀ ਜ਼ਿੰਮੇਵਾਰੀ ਹੈ ਤੁਹਾਡੀ। ਸੋ ਕੁਝ ਸਵਾਲ ਨੇ ਜਿਹੜੇ, ਕਿਉਂਕਿ ਗਰਾਊਂਡ ਜ਼ੀਰੋ ਦੇ ਉੱਪਰ ਕੰਮ ਕਰੀਦਾ ਮੀਡੀਆ ਦੇ ਜ਼ਰੀਏ, ਤੇ ਜਿਹੜੀਆਂ ਸਮਾਜ ਦੇ ਵਿੱਚ ਕੁਰੀਤੀਆਂ ਨੇ, ਬੁਰਾਈਆਂ ਨੇ, ਉਹ ਤੁਸੀਂ ਵੀ ਜਾਣਦੇ ਹੋ ਕਿ ਚੋਰੀਆਂ ਡਕੈਤੀਆਂ ਦਾ ਦੌਰ ਜਿਹੜਾ ਬਹੁਤ ਜ਼ਿਆਦਾ ਵੱਧ ਚੁੱਕਿਆ।
ਜੀ ਜੀ ਜੀ
ਜਿਵੇਂ ਬੀਤੇ ਦਿਨ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦੇ ਹਾਂ ਕਿ ਪੁਰਾਣੇ ਛਾਲੇ ਤੋਂ ਤੁਹਾਡੇ ਆਉਣ ਤੋਂ ਪਹਿਲਾਂ, ਉਦੋਂ ਮੈਡਮ ਕਰਿਸ਼ਮਾ ਸੀ, ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ ਕਿ ਜਿਵੇਂ ਕੋਈ ਅ, ਪ੍ਰਵਾਸੀ ਵੀਰ ਸੀਗਾ, ਉਹ ਜਾ ਰਿਹਾ ਸੀਗਾ ਪੁਰਾਣੇ ਛਾਲੇ ਤੋਂ ਨਰੈਣੀਪੁਰ ਸਾਈਡ ਨੂੰ ਤੇ ਨਾਲ ਪੈਦਲ ਤੁਰੇ ਜਾਂਦੇ ਦੋ ਨੌਜਵਾਨਾਂ ਵੱਲੋਂ ਉਹਨਾਂ ਮੋਬਾਈਲ ਜਿਹੜਾ ਝਪਟ ਕੇ ਖੋਹ ਲਿਆ ਗਿਆ। ਇਸ ਤਰ੍ਹਾਂ ਦੀਆਂ ਕਈ ਵਾਰਦਾਤਾਂ, ਕਿਸੇ ਦੀ ਦੁਕਾਨ ਟੁੱਟ ਗਈ, ਗੁਰਦੁਆਰਾ ਸਾਹਿਬ ਦੀਆਂ ਗੋਲਕਾਂ ਟੁੱਟ ਗਈਆਂ। ਸੋ ਇਹਨਾਂ ਵਾਰਦਾਤਾਂ ਨੂੰ ਲੈ ਕੇ ਜਾਂ ਜੇਕਰ ਅ, ਹੋਰ ਸਮਾਜ ਵਿਰੋਧੀ ਜਿਹੜੀਆਂ ਨੇ ਅ, ਗਤੀਵਿਧੀਆਂ, ਉਹਦੇ ਵਿੱਚ ਚਾਈਨਾ ਡੋਰ ਦਾ ਵੀ ਆ ਜਾਂਦਾ, ਤੇ ਇੱਥੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਸਮਾਜ ਨੂੰ?
ਜੀ ਜੀ ਸਭ ਤੋਂ ਪਹਿਲਾਂ ਤਾਂ ਜਿਹੜੀ ਚਾਈਨਾ ਡੋਰ ਹੈ ਜੀ, ਬਹੁਤ ਖਤਰਨਾਕ ਘਾਤਕ ਹੋ ਰਹੀ ਹੈ।
ਜੀ ਜੀ ਜੀ
ਇਹਦੇ ਨਾਲ ਕਈਆਂ ਇਨਸਾਨਾਂ ਦੇ ਗਲੇ ਵੱਢੇ ਗਏ, ਕੰਨ ਵੱਢੇ ਗਏ, ਬਾਹਾਂ ਵੱਢੀਆਂ ਗਈਆਂ।
ਜੀ ਜੀ ਜੀ
ਮੈਂ ਤੇ ਆਪਣੇ ਇਲਾਕੇ ਦੇ ਵਿੱਚ ਰਹਿੰਦੇ ਭਗਵੰਤੇ ਸੱਜਣਾਂ ਨੂੰ ਇਹੋ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਗੁਰੇਜ਼ ਕਰਨ।
ਜੀ ਜੀ ਜੀ
ਅਗਰ ਕਿਸੇ ਦਾ ਨਾਬਾਲਗ ਬੱਚਾ ਵੀ ਜੇ ਚਾਈਨਾ ਡੋਰ ਵਰਤਦਾ, ਉਹਦੇ ਮਾਂ ਪਿਓ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ। ਹਾਂਜੀ ਠੀਕ ਹੈ ਜੀ।
ਮੇਰਾ ਸੰਦੇਸ਼ ਇਹੋ ਹੈ ਜੀ, ਚਾਈਨਾ ਡੋਰ ਨੂੰ ਜਿਹੜਾ ਉਹ ਨਾ ਵਰਤੋ।
ਜੀ ਜੀ ਜੀ
ਜੇਕਰ ਬੱਚਿਆਂ ਤੁਹਾਡਾ ਨੇ ਪਤੰਗ ਚੜਾਉਣੇ ਆ, ਉਹਨਾਂ ਨੂੰ ਚੈੱਕ ਕਰੋ ਵੀ ਸਾਡੇ ਬੱਚੇ ਕਿਹੜੀ ਡੋਰ ਵਰਤਦੇ ਆ।
ਜੀ, ਜੀ।
ਅਗਰ ਇਸ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਤੇ ਉਹਦਾ ਜ਼ਿੰਮੇਵਾਰ ਜਿੰਨਾ ਬੱਚਾ ਓਨਾ ਉਹਦਾ ਮਾਂ ਪਿਓ ਹੀ ਹੈ ਜੀ।
ਹਾਂਜੀ ਸੋ ਇਹਨਾਂ ਸਖਤਾਈਆਂ ਦੇ ਬਾਵਜੂਦ ਵੀ ਜਿਵੇਂ ਕੁਝ ਦੁਕਾਨਦਾਰਾਂ ਵੱਲੋਂ ਜਿਹੜੀ ਆ ਕਿਤੇ ਨਾ ਕਿਤੇ ਅ, ਗੁਪਤ ਢੰਗ ਦੇ ਨਾਲ ਅ, ਚਾਈਨਾ ਡੋਰ ਵੇਚੀ ਜਾਂਦੀ ਆ ਜਾਂ ਬੱਚਿਆਂ ਵੱਲੋਂ ਚੜਾਈ ਜਾਂਦੀ ਆ, ਤੇ ਪੁਲਿਸ ਵੱਲੋਂ ਸਮੇਂ-ਸਮੇਂ ਸਿਰ ਜਿਹੜੇ ਮਾਮਲੇ ਵੀ ਦਰਜ ਕੀਤੇ ਜਾਂਦੇ ਨੇ ਵੱਡੀ ਮਾਤਰਾ ਦੇ ਵਿੱਚ। ਤੁਸੀਂ ਖਬਰਾਂ ਦੇ ਜ਼ਰੀਏ ਦੇਖਦੇ ਹੋਵੋਗੇ ਚਾਈਨਾ ਚਾਈਨਾ ਡੋਰ ਜਿਹੜੀ ਫੜੀ ਵੀ ਜਾਂਦੀ ਆ, ਪਰ ਇਸ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਜਿਹੜਾ ਵਾ ਲੋਕਾਂ 'ਚ ਇਹ ਰੁਝਾਨ ਖਤਮ ਨਹੀਂ ਹੋ ਰਿਹਾ। ਸੋ ਇਹਨਾਂ ਵੇਚਣ ਵਾਲਿਆਂ ਨੂੰ ਜਾਂ ਹੋਰ ਕੀ ਕੋਈ ਸਖਤ ਚੇਤਾਵਨੀ ਤੁਹਾਡੇ ਵੱਲੋਂ ਕੀ ਹੈ?
ਮੇਰੀ ਤੇ ਦੁਕਾਨਦਾਰਾਂ ਨੂੰ ਇਹੋ ਤਾੜਨਾ ਜੀ, ਜੇ ਕੋਈ ਚਾਈਨਾ ਡੋਰ ਵਰਤਦਾ, ਵੇਚਦਾ ਫੜਿਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਏਗੀ ਜੀ।
ਜੀ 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 ਹਾਂਜੀ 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 ਬੇਸ਼ੱਕ ਸਰ, ਅਸੀਂ ਗੱਲ ਕਰੀਏ ਬਸੰਤ ਨਿਕਲ ਚੁੱਕਿਆ ਹਨਾ, ਬਸੰਤ ਕਰੇਜ਼ ਕਰੇਜ਼ ਹੈਗਾ, ਹਾਂਜੀ ਹਾਂਜੀ ਹਾਂਜੀ
ਪਰ ਫਿਰ ਵੀ ਕਿਧਰੇ ਕਿਤੇ ਨਾ ਕਿਤੇ ਬੱਚਿਆਂ 'ਚ ਕਰੇਜ਼ ਆ ਜੀ। ਹਾਂ, ਕਰੇਜ਼ ਹੈਗਾ ਜੀ ਪਤੰਗ ਚੜਾਉਣ ਦਾ। ਮੇਰੀ ਦੁਕਾਨਦਾਰ ਵੀਰਾਂ ਨੂੰ ਇਹ ਬੇਨਤੀ ਆ ਕਿ ਉਹ ਚਾਈਨਾ ਡੋਰ ਨਾ ਵੇਚਣ।
ਹਾਂਜੀ
ਜੇ ਕੋਈ ਦੁਕਾਨਦਾਰ ਵੀ ਚਾਈਨਾ ਡੋਰ ਵਰਤਦਾ ਫੜਿਆ ਗਿਆ, ਉਹ ਆਪਣਾ ਜ਼ਿੰਮੇਵਾਰ ਖੁਦ ਹੋਏਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹਾਂਜੀ ਸੋ ਦਰਿਆ ਬਿਆਸ ਤੋਂ ਸੀਬਨ ਦੇ ਅ, ਹਦੂਦ ਦੇ ਨਾਲ ਪੁਰਾਣਾ ਸ਼ਾਲਾ ਖੇਤਰ 'ਚ ਜਿਹੜਾ ਤੁਹਾਡੇ ਅਧਿਕਾਰ ਖੇਤਰ ਆਉਂਦੇ ਨੇ, ਇੱਥੇ ਕਿਤੇ ਨਾ ਕਿਤੇ ਮਾਈਨਿੰਗ ਜਿਹੜੀ ਉਹ ਵੀ ਚੱਲਦੀ ਆ।
ਜੀ ਜੀ ਜੀ
ਜਿਵੇਂ ਅੱਜ ਇੱਚੀਆਂ ਛੌੜੀਆਂ ਤੇ ਅਸੀਂ ਇੱਕ ਨਿਊਜ਼ ਪ੍ਰਕਾਸ਼ਿਤ ਕੀਤੀ ਸੀ, ਉੱਥੇ ਨਾ ਸਰ ਇੱਕ ਗੰਭੀਰ ਜਿਹੜਾ ਚਿੰਤਾ ਦਾ ਵਿਸ਼ਾ ਕਿ ਜਿਵੇਂ ਹਰ ਸਾਲ ਬਰਸਾਤਾਂ ਦੇ ਦਿਨਾਂ ਦੇ ਵਿੱਚ ਹੜ੍ਹਾਂ ਦਾ ਖਤਰਾ ਵੀ ਰਹਿੰਦਾ ਤੇ ਪਿਛਲੀ ਵਾਰੀ ਹੜ੍ਹ ਆਏ ਵੀ ਸਨ, ਉੱਥੇ ਇੱਕ ਸੇਫਟੀ ਸਪਰ ਹੈਗਾ, ਉਹਦੇ ਨਾਲ ਮਾਈਨਿੰਗ ਚੱਲ ਰਹੀ ਹੈ।
ਜੀ।
ਜਗਤਪੁਰ ਟਾਂਡਾ ਦੌਲ ਦੇ ਸਾਹਮਣੇ ਚੱਲ ਰਹੀ ਹੈ, ਫਿਰ ਦਲੇਲਪੁਰ ਦੇ ਸਾਹਮਣੇ ਮਾਈਨਿੰਗਾਂ ਚੱਲ ਰਹੀਆਂ ਨੇ ਮਨਾਹੀ ਦੇ ਬਾਵਜੂਦ ਵੀ। ਉੱਥੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਮੈਂ ਛੇ ਤਰੀਕ ਦਾ ਚਾਰਜ ਸੰਭਾਲਿਆ, ਮੈਂ ਤਾਂ ਕਿਸੇ ਨੂੰ ਇਜਾਜ਼ਤ ਨਹੀਂ ਦੇਵਾਂਗਾ ਕੋਈ ਮਾਈਨਿੰਗ ਕਰੇਗਾ।
ਜੀ ਜੀ
ਅਗਰ ਕੋਈ ਮੈਨੂੰ ਮਾਈਨਿੰਗ ਕਰਦਾ ਫੜਿਆ ਗਿਆ, ਮੈਂ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗਾ, ਪਰਚਾ ਦੇਵਾਂਗਾ ਜੀ ਉਹਦੇ।
ਠੀਕ ਹੈ। ਜੀ ਜੀ ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਮੋਹਨ ਲਾਲ ਜੀ, ਜਿਨ੍ਹਾਂ ਵੱਲੋਂ ਜਿਹੜਾ ਇਹ ਵਿਸ਼ਵਾਸ ਦਵਾਇਆ ਗਿਆ ਕਿ ਇਲਾਕੇ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਦਾ ਜਿਹੜਾ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸੋ ਚਾਹੇ ਉਹ ਚੋਰੀਆਂ ਡਕੈਤੀਆਂ ਦਾ ਦੌਰ ਹੋਏ, ਚਾਹੇ ਚਾਈਨਾ ਡੋਰ ਦਾ ਹੋਏ, ਚਾਹੇ ਮਾਈਨਿੰਗ ਦਾ ਨਜਾਇਜ਼ ਜਿਹੜਾ ਮਾਈਨਿੰਗ ਮਾਫੀਆ ਦਾ ਧੰਦਾ ਚੱਲਦਾ ਹੋਏ, ਉਹਨਾਂ ਦਾ ਕਹਿਣਾ ਕਿ ਉਹ ਇਜਾਜ਼ਤ ਨਹੀਂ ਉਹਨਾਂ ਵੱਲੋਂ ਦਿੱਤੀ ਜਾਊਗੀ, ਸਖਤ ਕਾਰਵਾਈ ਕੀਤੀ ਜਾਊਗੀ। ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਇਹ ਹੈ ਕਿ ਜੋ ਨਵੇਂ ਐਸ ਐਚ ਓ ਆਏ ਨੇ ਮੋਹਨ ਲਾਲ ਜੀ, ਇਹਨਾਂ ਦੀ ਕੀ ਸਰਗਰਮੀ ਰਹਿੰਦੀ ਆ, ਕੀ ਗਤੀਵਿਧੀ ਰਹਿੰਦੀ, ਜੋ ਇਹ ਦਾਅਵੇ ਕਰ ਰਹੇ ਨੇ ਨਿਰਲੇਪ ਟੀਵੀ ਤੇ, ਉਹ 'ਤੇ ਕਿੰਨੇ ਕੁ ਖਰੇ ਉਤਰਦੇ ਨੇ, ਇਹ ਸਮਾਂ ਦੱਸੂਗਾ। ਕਿਉਂਕਿ ਸਮੇਂ-ਸਮੇਂ ਸਿਰ ਹਰ ਥਾਣੇ ਦੇ ਵਿੱਚ ਜਿਹੜਾ ਤਬਾਦਲਿਆਂ ਦਾ, ਬਦਲੀਆਂ ਦਾ ਦੌਰ ਹੈ ਜਿਹੜਾ, ਇਹ ਤਾਂ ਚੱਲਦਾ ਹੀ ਰਹਿਣਾ, ਪਰ ਕਿਹੜੇ ਅਫਸਰ ਦੀ ਭੂਮਿਕਾ ਇਲਾਕੇ ਦੇ ਵਿੱਚ ਕੀ ਰਹਿੰਦੀ ਹੈ, ਇਹ ਸਮਾਂ ਦੱਸੂਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.